और जैसे आप इस मीटिंग के द्वारा पूरा आनंद ले रहे हो और पूरी तरह से परमेश्वर की सामर्थ से भर रहे हो। हमारे बीच में ब्रदर पारस गिल जी हैं, परमेश्वर के आराधक। तो आइए, उनके द्वारा भी हम आराधना करेंगे और वर्शिप में जाएंगे। ब्रदर पारस।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਹੈ ਕਿ ਅਸੀਂ ਖੁਦਾਵੰਦ ਦੀ ਹਜ਼ੂਰੀ 'ਚ ਹਾਂ। ਦੇ ਵਿੱਚ ਆਪਣੇ ਕੰਮ ਲਈ ਇਸਤੇਮਾਲ ਕੀਤਾ। ਹਾਲੇਲੂਇਆ।
करेंगे परमेश्वर की। और जैसे आप इस मीटिंग के द्वारा पूरा आनंद ले रहे हो और पूरी तरह से परमेश्वर की सामर्थ से भर रहे हो। हमारे बीच में ब्रदर पारस गिल जी हैं, परमेश्वर के आराधक। तो आइए, उनके द्वारा भी हम आराधना करेंगे और वर्शिप में जाएंगे। ब्रदर पारस।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦਾ ਧੰਨਵਾਦ ਹੈ ਕਿ ਅਸੀਂ ਖੁਦਾਵੰਦ ਦੀ ਹਜ਼ੂਰੀ 'ਚ ਹਾਂ। ਦੇ ਵਿੱਚ ਆਪਣੇ ਕੰਮ ਲਈ ਇਸਤੇਮਾਲ ਕੀਤਾ। ਹਾਲੇਲੂਇਆ।
जोर से जोर से तारीफ करेंगे। तारीफ आपकी रुकनी नहीं चाहिए।
ਅੱਜ ਅੱਠਵੀਂ ਸਾਲਗਿਰਾ ਜਿਹੜੀ ਅਪੋਸਟਲ ਸੁਖਪਾਲ ਰਾਣਾ ਦੀ ਹੈ।
ਆਦਤ ਪਾਈ ਦਾ।
ਹਾਲੇਲੂਇਆ। ਅੱਜ ਬਹੁਤ ਹੀ ਮੁਬਾਰਕਬਾਦ ਦਿਨ ਹੈ ਕਿ ਅਪੋਸਟਲ ਪੌਲ ਸੁਖਪਾਲ ਮਿਨਿਸਟਰੀ, ਸੁਖਪਾਲ ਰਾਣਾ ਮਿਨਿਸਟਰੀ ਜੀ ਦਾ- ਦਾ ਅੱਜ ਅੱਠਵੀਂ ਸਾਲਗਿਰਹ ਹੈ। ਅੱਠ ਸਾਲਾਂ ਦੇ ਵਿੱਚ ਬਹੁਤ ਵੱਡੀ ਤਰੱਕੀ ਇਸ ਮਿਨਿਸਟਰੀ ਨੇ ਕੀਤੀ ਹੈ। ਇਹ ਸੁਖਪਾਲ ਰਾਣਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਦੀ ਮਿਹਨਤ ਹੈ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਦੇ ਨਾਲ ਜੋੜ ਰਹੇ। ਜਿਹੜਾ ਇੱਕ ਸੱਚਾ ਕ੍ਰਿਸਚਨ ਹੈ, ਉਹ ਕਦੇ ਨਸ਼ਾ ਨਹੀਂ ਕਰਦਾ, ਉਹ ਕਿਸੇ ਦੇ ਨਾਲ ਈਰਖਾ ਨਹੀਂ ਰੱਖਦਾ ਤੇ ਮਨ ਦੇ ਵਿੱਚ ਦਵੈਸ਼ ਨਹੀਂ ਰੱਖਦਾ ਤੇ ਹਰ ਕਿਸੇ ਨੇ ਜੇ ਕਿਸੇ ਨੇ ਕੋਈ ਗਲਤੀ ਵੀ ਕੀਤੀ, ਉਹਨੂੰ ਮਾਫ ਕਰ ਦਿੰਦਾ, ਕਿਉਂਕਿ ਜਦੋਂ ਪ੍ਰਭੂ ਈਸਾ ਮਸੀਹ ਜੀ ਨੂੰ ਸੂਲੀ ਤੇ ਚੜਾਇਆ ਗਿਆ ਤਾਂ ਉਹਨਾਂ ਦੇ ਜਿਹੜੇ ਆਖਰੀ ਬੋਲ ਸੀ, ਉਹ ਇਹ ਸੀ ਕਿ ਹੇ ਪ੍ਰਭੂ, ਇਹ ਜਿਹੜੇ ਇਹ ਸਾਰਾ ਕੁਝ ਕਰ ਰਹੇ ਹੈ, ਇਹਨਾਂ ਨੂੰ ਪਤਾ ਨਹੀਂ ਇਹ ਕਿੱਡਾ ਬੜਾ ਗੁਨਾਹ ਕਰ ਰਹੇ, ਤੂੰ ਇਹਨਾਂ ਨੂੰ ਮਾਫ ਕਰ ਦੇ। ਜਿਨ੍ਹਾਂ ਨੇ ਸੂਲੀ ਤੇ ਚੜਾਇਆ, ਉਹਨਾਂ ਨੇ ਵੀ ਪ੍ਰਭੂ, ਉਹਨਾਂ ਵਾਸਤੇ ਵੀ ਪ੍ਰਭੂ ਨੇ ਮਾਫੀ ਮੰਗੀ। ਸੋ ਅਸੀਂ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਐਸੀ ਕਿਸੇ ਤਰ੍ਹਾਂ ਦੀ ਬਦਫੈਲੀ ਜਾਂ ਨਸ਼ਾ ਨਹੀਂ ਕਰਨਾ। ਇਹ ਇੱਥੇ ਦੱਸਿਆ ਜਾਂਦਾ, ਸਿਖਾਇਆ ਜਾਂਦਾ ਹੈ। ਸੋ ਮੈਨੂੰ ਖੁਸ਼ੀ ਹੈ ਕਿ ਲੱਖਾਂ ਲੋਕਾਂ ਨੂੰ ਅਪੋਸਟਲ ਸਾਹਿਬ ਨੇ ਨਸ਼ਿਆਂ ਤੋਂ ਛੁਡਾਇਆ, ਉਹਨਾਂ ਦਾ ਦੁੱਖ ਦਲਿੱਦਰ ਦੂਰ ਕੀਤਾ ਹੈ ਤੇ ਮਿਨਿਸਟਰੀ ਦੇ ਵਿੱਚ ਆ ਕੇ ਹਰ ਕੋਈ ਸਹੀ ਹੱਥਾਂ ਵਿੱਚ ਆਪਣੇ ਆਪ ਨੂੰ ਸਮਝਦਾ ਹੈ ਤੇ ਇੱਥੇ ਆ ਕੇ ਰਾਹਤ ਮਹਿਸੂਸ ਕਰਦਾ ਹੈ। ਸੋ ਮੈਂ ਅੱਜ ਦੇ ਸ਼ੁਭ ਮੌਕੇ ਤੇ ਅਪੋਸਟਲ ਸਾਹਿਬ ਨੂੰ, ਆਪ ਸਾਰਿਆਂ ਨੂੰ, ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ ਤੁਹਾਡੇ ਮਿਨਿਸਟਰੀ ਦੀ ਤੇ ਤੁਹਾਨੂੰ ਇੱਥੋਂ ਤੁਹਾਡੀਆਂ ਮੁਰਾਦਾਂ ਮਿਲਦੀਆਂ ਰਹਿਣ। ਤੁਸੀਂ ਇੱਥੇ ਜੋ ਵੀ ਮੰਗੋ, ਜਿਸ ਤਰ੍ਹਾਂ ਦੀ ਵੀ ਸ਼ਾਂਤੀ ਚਾਹੋ, ਪ੍ਰਭੂ ਈਸਾ ਮਸੀਹ ਤੁਹਾਨੂੰ ਦੇਵੇ, ਤੁਹਾਡੇ ਘਰਾਂ ਦੇ ਵਿੱਚ ਬਰਕਤ ਆਵੇ। ਤੇ ਅਸੀਂ ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ, ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਹੈ। ਕਦੇ ਵੀ ਤੁਸੀਂ ਯਾਦ ਕਰੋਗੇ, ਅਸੀਂ ਤੁਹਾਡੇ ਵਿਚਕਾਰ ਆਵਾਂਗੇ। ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੁਗ ਜੁਗ ਜੀਓ, ਤੁਹਾਡੀ ਹੋਰ ਬਹੁਤ ਤਰੱਕੀ ਹੋਵੇ। ਹਾਲੇਲੂਇਆ।
ਬਹੁਤ ਧੰਨਵਾਦ।
ਸੁਖਵਿੰਦਰ ਡੈਨੀ ਜੀ, ਜਿਹੜੇ ਕਿ ਸਾਡੇ ਇਹਨਾਂ ਹਲਕਿਆਂ ਤੋਂ ਸਾਡੇ ਸਮਾਜਾਂ ਦੀ ਅਗਵਾਈ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਕੇ ਅੱਜ ਅੱਠਵੀਂ ਸਾਲਗਿਰਾ ਜਿਹੜੀ ਅਪੋਸਟਲ ਸੁਖਪਾਲ ਰਾਣਾ ਦੀ ਹੈ।
ਹਾਲੇਲੂਇਆ, ਹਾਲੇਲੂਇਆ। ਅੱਜ ਇੱਥੇ ਪਹੁੰਚ ਕੇ ਬਹੁਤ ਵੱਡੀ ਮਨ ਨੂੰ ਖੁਸ਼ੀ ਹੋਈ ਹੈ। ਸਾਡੇ ਸਾਥੀ, ਸਾਡੇ ਭਰਾ ਜੌਨ ਕੋਟਲੀ ਜੀ ਦਾ ਸਵੇਰੇ ਸਵੇਰੇ ਫੋਨ ਪਹੁੰਚਿਆ ਸੀਗਾ। ਦਿੱਲੀ ਮੈਂ ਕਿਸੇ ਮੀਟਿੰਗ ਦੇ ਵਿੱਚ ਸੀਗਾ ਔਰ ਜੌਨ ਕੋਟਲੀ ਜੀ ਨੇ ਹੁਕਮ ਲਾਇਆ ਕਿ ਐਮਐਲਏ ਸਾਹਿਬ, ਸ਼ਾਮ ਨੂੰ ਅੱਜ ਤੁਸੀਂ ਸਾਡੇ ਉੱਥੇ ਚਰਚ ਵਿਖੇ ਪਹੁੰਚਣਾ ਹੈ ਔਰ ਸਾਡੇ ਪਰਿਵਾਰ ਦੇ ਨਾਲ ਅੱਜ ਜਿਹੜੀ ਅੱਠਵੀਂ ਸਾਲਗਿਰਹ।